ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਵਿਖੇ ਮਾਲਵਾ ਹੈਰੀਟੇਜ ਅਤੇ ਸੱਭਿਆਚਾਰਕ ਫਾਊਂਡੇਸ਼ਨ ਦੇ ਵੱਲੋਂ ਅਠਾਰਵਾਂ ਵਿਰਾਸਤੀ ਮੇਲਾ ਕਰਵਾਇਆ ਗਿਆ। ਇਸ ਦੇ ਵਿੱਚ ਪੰਜਾਬੀ ਸੱਭਿਆਚਾਰ ਨੂੰ ਪ੍ਰਫੁੱਲਤ ਕਰਨ ਵਾਲੀਆਂ ਪ੍ਰਦਰਸ਼ਨੀਆਂ ਲਗਵਾਈਆਂ ਗਈਆਂ ਤੇ ਗਾਇਕੀ ਦੇ ਖੇਤਰ ਦੇ ਵਿੱਚ ਨਾਮਣਾ ਖੱਟਣ ਵਾਲੇ ਕਲਾਕਾਰਾਂ ਨੂੰ ਵੀ ਬੁਲਾਇਆ ਗਿਆ, ਸਨਮਾਨਿਤ ਕੀਤਾ ਗਿਆ। ਤੇ ਮੇਲੇ ਦੇ ਵਿੱਚ ਖਾਸ ਗੱਲ ਇਹ ਰਹੀ ਹੈ ਕਿ ਕਈ ਕਲਾਕਾਰ ਉਹ ਵੀ ਬੁਲਾਏ ਗਏ ਜਿਨ੍ਹਾਂ ਨੇ ਇਸ ਮੇਲੇ ਦੇ ਵਿੱਚ ਪਹਿਲੀ ਵਾਰ ਸਟੇਜ ਸਾਂਝੀ ਕੀਤੀ ਹੈ, ਜਿਨ੍ਹਾਂ ਦੇ ਵਿੱਚੋਂ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਪਿੰਡ ਚੜੇਵਾਨ ਦੀ ਰਹਿਣ ਵਾਲੀ ਬੱਚੀ ਉਸਨੇ ਪੰਜ ਭਾਸ਼ਾਵਾਂ ਦੇ ਵਿੱਚ ਗੀਤ ਗਾਏ ਤੇ ਲੋਕਾਂ ਦਾ ਮਨ ਜਿੱਤਿਆ। ਪ੍ਰਬੰਧਕਾਂ ਦੇ ਵੱਲੋਂ ਇਸ ਬੱਚੀ ਨੂੰ ਸਨਮਾਨਿਤ ਕੀਤਾ ਗਿਆ ਤੇ ਇਸ ਦੀ ਸ਼ਲਾਘਾ ਵੀ ਕੀਤੀ ਗਈ ਹੈ। ਤੇ ਦੱਸ ਦਈਏ ਕਿ ਜਿੱਥੇ ਉੱਭਰ ਰਹੇ ਕਲਾਕਾਰਾਂ ਨੂੰ ਸਹਿਯੋਗ ਕਰਨ ਦੀ ਵੀ ਅਪੀਲ ਕੀਤੀ ਗਈ। ਪ੍ਰਬੰਧਕਾਂ ਵੱਲੋਂ ਬੱਚੀ ਨੂੰ ਸਨਮਾਨਿਤ ਕਰਦਿਆਂ ਹੋਇਆਂ ਲੋਕਾਂ ਨੂੰ ਇਹ ਅਪੀਲ ਕੀਤੀ ਗਈ ਕਿ ਅਜਿਹੇ ਕਲਾਕਾਰਾਂ ਦਾ ਸਹਿਯੋਗ ਕੀਤਾ ਜਾਵੇ। ਚਰਨਦੀਪ ਕੌਰ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਦਾ ਕਹਿਣਾ ਹੈ ਕਿ ਮੈਨੂੰ ਪਹਿਲੀ ਵਾਰ ਸਟੇਜ ਤੇ ਗਾਉਣ ਦਾ ਮੌਕਾ ਮਿਲਿਆ ਤੇ ਲੋਕਾਂ ਨੇ ਬੜਾ ਪਿਆਰ ਦਿੱਤਾ। ਉੱਥੇ ਮੇਲੇ ਦੇ ਪ੍ਰਬੰਧਕਾਂ ਦੇ ਵੱਲੋਂ ਮੇਲੇ ਦੇ ਵਿੱਚ ਪਹੁੰਚੇ ਲੋਕਾਂ ਦਾ ਧੰਨਵਾਦ ਕੀਤਾ ਗਿਆ। ਜਿੱਥੇ ਪੰਜ ਭਾਸ਼ਾਵਾਂ ਦੇ ਵਿੱਚ ਗੀਤ ਗਾਉਂਦੀ ਹੈ, ਇਹਨਾਂ ਨੇ ਕਿਹਾ ਕਿ ਮੈਂ ਹੋਰ ਵੀ ਭਾਸ਼ਾਵਾਂ ਦੇ ਵਿੱਚ ਗੀਤ ਗਾਉਣ ਦੇ ਲਈ ਵੀ ਤਿਆਰੀ ਕਰ ਰਹੀ ਹਾਂ, ਪਰ ਇਸ ਦੇ ਨਾਲ ਪੜ੍ਹਾਈ ਵੀ ਕਰ ਰਹੀ ਹਾਂ।
ਹਾਂਜੀ, ਕੀ ਨਾਮ?
ਮੇਰਾ ਨਾਮ ਹਸਨਦੀਪ ਕੌਰ ਆ, ਮੈਂ ਪਿੰਡ ਚੜੇਵਾਨ, ਸ਼੍ਰੀ ਮੁਕਤਸਰ ਸਾਹਿਬ ਦੀ ਰਹਿਣ ਵਾਲੀ ਹਾਂ।
ਅਹ ਜਿਹੜੀ ਤੁਸੀਂ ਜਿਹੜਾ ਗੀਤ ਗਾਉਂਦੇ ਆ, ਕਿੰਨੀਆਂ ਭਾਸ਼ਾ ਵਿੱਚ ਗਾਉਂਦੇ ਹੋ?
ਮੈਂ ਫਿਲਹਾਲ ਪੰਜ ਭਾਸ਼ਾਵਾਂ ਵਿੱਚ ਸਹੀ ਤਰ੍ਹਾਂ ਗੀਤ ਗਾ ਲੈਂਦੀ ਹਾਂ, ਪਰ ਹੁਣ ਮੈਂ ਛੇਵੀਂ ਭਾਸ਼ਾ ਅਰੈਬਿਕ ਵਿੱਚ ਵੀ ਤਿਆਰ ਕੀਤਾ ਆ।
ਇਹ ਕਦੋਂ ਤੋਂ ਗਾਉਣ ਦਾ ਜਿਹੜਾ ਸ਼ੌਕ?
ਇਹ ਮੈਂ ਛੋਟੀ ਹੁੰਦੀ ਸੀ, ਮੈਂ ਪੰਜਵੀਂ ਕਲਾਸ 'ਚ ਹੁੰਦੀ ਸੀ, ਉਦੋਂ ਮੇਰੇ ਭਰਾ ਨੇ ਲਿਆਂਦਾ ਸੀ ਛੋਟੇ ਫੋਨ ਵਿੱਚ, ਮੈਮਰੀ ਕਾਰਡ ਵਿੱਚ ਗਾਣੇ ਉਹਨੇ ਮਤਲਬ ਇੰਸਟਾਲ ਕਰਵਾਏ ਸੀਗੇ। ਅਤੇ ਫਿਰ ਉਹ ਉਸ ਤੋਂ ਬਾਅਦ ਹੌਲੀ ਹੌਲੀ ਮੈਂ ਉਹਨਾਂ ਨੂੰ ਸੁਣਨਾ, ਮੈਂ ਉਹਨਾਂ ਨੂੰ ਗਾਉਣਾ, ਉਹਨਾਂ ਦੇ ਗਾਣੇ ਨੂੰ ਚੈੱਕ ਕਰਨਾ ਵੀ ਹਾਂ ਇੱਦਾਂ ਇੱਦਾਂ ਗਾਉਣਾ, ਨਾਲ ਨਾਲ ਗਾਈ ਜਾਣਾ, ਪਰ ਮੈਨੂੰ ਉਹਨਾਂ ਦੀ ਲੀਰਿਕਸ ਨਹੀਂ ਪਤਾ ਹੁੰਦੀ ਸੀ। ਬਟ ਹੁਣ ਮੈਨੂੰ ਉਹਨਾਂ ਦੀ ਲੀਰਿਕਸ ਵੀ ਪਤਾ ਆ, ਮੈਨੂੰ ਉਹਨਾਂ ਦਾ ਅਰਥ ਵੀ ਪਤਾ ਆ ਅਤੇ ਮੈਂ ਉਹਨੂੰ ਕਿਵੇਂ ਗਾਉਣਾ ਆ, ਉਹਨੂੰ ਵਰਡ ਨੂੰ, ਉਹਨਾਂ ਦੇ ਨਿੱਕੇ ਨਿੱਕੇ ਸ਼ਬਦ ਨੂੰ ਕਿਵੇਂ ਪ੍ਰਨਾਊਂਸ ਕਰਨਾ ਆ, ਉਹ ਵੀ ਮੈਨੂੰ ਪਤਾ ਆ।
ਅਹ ਕਿੰਨੇ ਗਾਣੇ ਗਾਉਂਦੇ ਹੋ?
ਅੱਜ ਤੱਕ ਮੈਂ ਕਾਫੀ ਗਾਣੇ ਗਾਏ ਨੇ ਅਤੇ ਇਟਾਲੀਅਨ ਦੇ ਵੀ, ਜਿਹਦੇ ਵਿੱਚ ਬੈਲਾ ਚਾਓ ਹੈ, ਅਤੇ ਉਸ ਤੋਂ ਬਾਅਦ ਸਪੈਨਿਸ਼ ਦੇ ਹੋ ਗਏ ਪੋਰਕੇਤੇ ਵਾਸ ਅਤੇ ਡੈਸਪਸੀਤੋ ਅਤੇ ਹੋਰ ਕਾਫੀ ਭਾਸ਼ਾਵਾਂ ਵਿੱਚ ਗਾਏ ਨੇ। ਅਤੇ
ਜਿਹੜੀਆਂ ਇਹ ਭਾਸ਼ਾ ਨੇ, ਉਹ ਤੁਸੀਂ ਕਿੱਥੋਂ ਸਿੱਖੋ ਤੇ?
ਮੈਂ ਫਿਲਹਾਲ ਇਹ ਭਾਸ਼ਾਵਾਂ ਮੈਂ ਮੈਨੂੰ ਚੰਗੀ ਤਰ੍ਹਾਂ ਆਉਂਦੀਆਂ ਤਾਂ ਨਹੀਂ, ਪਰ ਇਟਾਲੀਅਨ, ਸਪੈਨਿਸ਼ ਦੇ ਇਹਨਾਂ ਦੇ ਗਾਣੇ, ਇਹਨਾਂ ਨੂੰ ਪ੍ਰਨਾਊਂਸ ਕਿਵੇਂ ਕਰਨਾ ਆ, ਉਹ ਮੈਨੂੰ ਚੰਗੀ ਤਰ੍ਹਾਂ ਪਤਾ ਆ। ਅਤੇ ਬਾਕੀ ਮੈਂ ਕੋਸ਼ਿਸ਼ ਕਰ ਰਹੀ ਹਾਂ ਮੈਂ ਇਹਨਾਂ ਭਾਸ਼ਾਵਾਂ ਨੂੰ ਵੀ ਸਿੱਖਾਂ ਅਤੇ ਇਹਨਾਂ ਦਾ ਵੀ ਮਤਲਬ ਉਸ ਤੋਂ ਬਾਅਦ ਹੋਰ ਕਿਸੇ ਭਾਸ਼ਾਵਾਂ ਵਿੱਚ ਸਿ ਸਿੱਖ ਕੇ ਉਹਨਾਂ ਨੂੰ ਵੀ ਅਗਾਂਹ ਗਾਵਾਂ।
ਜਿਹੜੇ ਗੀਤ ਹੈ, ਤੁਸੀਂ ਕੋਈ ਆਪਣੇ ਲਿਖੇ ਆ?
ਕਿ ਜਿਹੜੇ ਉਹਨਾਂ ਦੇ ਪਹਿਲਾਂ ਗਾਏ ਹੋਏ
ਜਿਹੜੇ ਉਹਨਾਂ ਦੇ ਪਹਿਲਾਂ ਗਾਏ ਹੋਏ ਨੇ, ਮੈਂ ਉਹਨਾਂ ਨੂੰ ਹੀ ਗਾ ਰਹੀ ਹਾਂ। ਮੇਰਾ ਹਾਲੇ ਤੱਕ ਕੋਈ ਲਿਖਿਆ ਹੋਇਆ ਗੀਤ ਨਹੀਂ ਹੈ ਅਤੇ ਇਸ ਲਈ ਮੈਂ ਜਿਹੜੇ ਉਹਨਾਂ ਦੇ ਪੋਪੂਲਰ Song ਨੇ ਜਾਂ ਉਹਨਾਂ ਦੇ ਫੇਮਸ Song ਨੇ, ਜੋ ਮੈਨੂੰ ਵਧੀਆ ਲੱਗਦੇ ਆ, ਮੈਂ ਉਹ ਉਹਨਾਂ ਨੂੰ ਤਿਆਰ ਕਰ ਲੈਂਦੀ ਹਾਂ।
ਅਹ ਆਉਣ ਵਾਲੇ ਸਮੇਂ 'ਚ ਲੱਗਦਾ ਕੋਈ ਇਸ ਤਰ੍ਹਾਂ ਤੁਸੀਂ ਕਰ ਸਕਦੇ ਹੋ, ਜਿਹੜਾ ਆਪਣਾ ਲਿਖਿਆ ਹੋਵੇ ਜਾਂ ਕਿਸੇ ਰਾਈਟਰ ਦਾ ਲਿਖਿਆ ਹੋਵੇ, ਇਹਨਾਂ ਭਾਸ਼ਾ ਵਿੱਚ ਗਾਓ?
ਹਾਂਜੀ, ਜੇ ਮੌਕਾ ਮਿਲਿਆ ਤਾਂ ਜ਼ਰੂਰ, ਪਰ ਸਭ ਤੋਂ ਪਹਿਲਾਂ ਮੈਂ ਸੱਭਿਆਚਾਰਕ ਮੇਲੇ ਇੱਥੇ ਜੋ ਬਠਿੰਡਾ ਵਿੱਚ ਲੱਗ
ਵਿਰਾਸਤ ਕੋਈ ਨਹੀਂ
ਬਠਿੰਡਾ ਵਿੱਚ ਜੋ ਵਿਰਾਸਤੀ ਮੇਲਾ ਆ, ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੂੰਗੀ, ਜਿਨ੍ਹਾਂ ਨੇ ਮੈਨੂੰ ਪਹਿਲੀ ਵਾਰ ਸਟੇਜ 'ਤੇ ਗਾਉਣ ਦਾ, ਆਪਦੇ ਸਾਹਮਣੇ ਲੋਕਾਂ ਨੂੰ ਕਿਵੇਂ ਰਿਪਰੈਜ਼ੈਂਟ ਕਰਨਾ ਆ ਅਤੇ ਇਹ ਸਭ ਦਾ ਮੌਕਾ ਦਿੱਤਾ ਆ। ਮੈਂ ਸਭ ਤੋਂ ਪਹਿਲਾਂ ਉਹਨਾਂ ਦਾ ਧੰਨਵਾਦ ਕਰਨਾ ਚਾਹੂੰਗੀ ਅਤੇ ਮੈਂ ਚਾਹੂੰਗੀ ਕਿ ਸੋਰੀ
ਤੇ ਲੋਕ ਸਾਡੇ ਜੁੜੇ ਨੇ ਸੱਭਿਆਚਾਰ ਨਾਲ।
ਲੋਕ ਆਪਣੇ ਸੱਭਿਆਚਾਰ ਨਾਲ ਜੁੜਨ। ਇਹਨਾਂ ਦਾ ਬਹੁਤ ਵੱਡਾ ਜੋ ਇਹਨਾਂ ਨੇ ਕਦਮ ਉਠਾਇਆ ਹੈ ਵੀ ਲੋਕਾਂ ਨੂੰ ਸੱਭਿਆਚਾਰ ਨਾਲ ਜੋੜਨਾ ਅਤੇ ਉਹਨਾਂ ਨੂੰ ਇਹ ਦਿਖਾਉਣਾ ਵੀ ਪੁਰਾਣਾ ਸੱਭਿਆਚਾਰ ਕੀ ਸੀਗਾ ਅਤੇ ਕੀ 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 ਕਰਦੀਆਂ ਸੀ ਔਰਤਾਂ ਘਰ ਵਿੱਚ ਅਤੇ ਕਿਵੇਂ ਨੌਜਵਾਨ ਪੱਗਾਂ ਬੰਨ੍ਹਦੇ ਸੀ ਅਤੇ ਕੁੜਤੇ ਪਜਾਮੇ ਪਾਉਂਦੇ ਸੀ। ਇਸ ਇਸ ਤਰ੍ਹਾਂ ਬਹੁਤ ਵ ਵਧੀਆ ਇਹਨਾਂ ਦਾ ਇਹਨਾਂ ਨੇ ਕਦਮ ਉਠਾਇਆ ਆ ਅਤੇ ਮੈਂ ਅੱਗੇ ਵੀ ਇਹਨਾਂ ਨੂੰ ਚਾਹੂੰਗੀ ਕਿ ਪਰਮਾਤਮਾ ਇਹਨਾਂ ਨੂੰ ਤਰੱਕੀ ਬਖਸ਼ੇ।
ਪਹਿਲਾਂ ਵੀ ਕਿਸੇ ਪਲੇਟਫਾਰਮ ਤੇ ਜਾਂ ਕਿਤੇ ਤੁਸੀਂ ਗਾਇਆ ਨਹੀਂ?
ਨਹੀਂ ਜੀ, ਪਹਿਲਾਂ ਨਹੀਂ। ਪਹਿਲਾਂ ਮੇਰੇ ਇੰਟਰਵਿਊ ਹੋਏ ਨੇ ਸਿਰਫ, ਪਰ ਮੈਂ ਕਦੇ ਗਾਇਆ ਨਹੀਂ ਸੀ। ਪਹਿਲੀ ਵਾਰ ਇਹਨਾਂ ਨੇ ਮੈਨੂੰ ਗਾਉਣ ਦਾ ਮੌਕਾ ਮਿ ਮੌਕਾ ਦਿੱਤਾ ਆ।
ਜਿਹੜਾ ਸਟੇਜ ਤੇ ਆਇਆ ਜਾਂਦਾ ਹੈ, ਪਹਿਲੀ ਵਾਰੀ ਆ ਕਿ ਪਹਿਲਾਂ ਵੀ ਕਿਸੇ ਸਟੇਜ ਤੇ?
ਨਹੀਂ ਜੀ, ਪਹਿਲੀ ਪਹਿਲੀ ਵਾਰ ਹੀ ਆ ਸਟੇਜ ਮੈਨੂੰ ਮਿਲੀ।
ਜਿਵੇਂ ਸਕੂਲ ਚ ਗਾ ਹੁੰਦਾ ਜਾਂ ਕਾਲਜ ਚ ਗਾਉਂਦੇ, ਉੱਥੇ ਕਦੇ ਗਾਇਆ?
ਹਾਂਜੀ, ਸਕੂਲ 'ਚ ਇੱਕ ਵਾਰੀ, ਇੱਕ ਦੋ ਵਾਰੀ ਗਾਇਆ ਸੀ, ਪਰ ਕਾਲਜ 'ਚ ਨਹੀਂ ਕਦੇ ਮੈਨੂੰ ਮੌਕਾ ਮਿਲਿਆ। ਇੱਕ ਦੋ ਵਾਰੀ ਕਾਲਜ 'ਚ ਬਸ ਉੱਦਾਂ ਹੀ ਗਾ ਤਾ ਸੀ।
ਤੇ ਘਰ ਤੋਂ ਕਿੰਨਾ ਕੁ ਰਿਸਪੌਂਸ ਮਿਲਦਾ, ਮੰਮੀ ਪਾਪਾ ਜਾਂ ਆਪਣੇ ਭਰਾ?
ਸਭ ਵਧੀਆ ਸਪੋਰਟ ਕਰਦੇ ਨੇ, ਪਰ ਇੱਕ ਦੋ ਵਾਰੀ ਹੋ ਗਿਆ ਸੀ ਜਦੋਂ ਮੈਂ ਪੜ੍ਹਨਾ ਛੱਡਤਾ ਸੀ, ਫਿਰ ਉਹ ਫਾਦਰ ਸਾਹਿਬ ਕਹਿੰਦੇ ਕਹਿੰਦੇ ਵੀ ਨਹੀਂ, ਪਹਿਲਾਂ ਤੈਨੂੰ ਆਪਦੀ ਸਟੱਡੀ 'ਤੇ ਵੀ ਨਾਲ ਨਾਲ ਕੰਟੀਨਿਊ ਰਹਿਣਾ ਚਾਹੀਦਾ ਆ, ਵੀ ਫੋਕਸ ਕਰਨਾ ਚਾਹੀਦਾ ਆ ਆਪਦੀ ਸਟੱਡੀ 'ਤੇ ਵੀ, ਪਰ ਇੱਦਾਂ ਨਹੀਂ ਛੱਡਣਾ ਚਾਹੀਦਾ।
ਇਹਦੇ ਵਿੱਚ ਟੀਚਰ ਆ, ਕਿਸ ਤਰ੍ਹਾਂ ਦਾ ਸਹਿਯੋਗ?
ਟੀਚਰਸ ਵਧੀਆ ਰਿਸਪੋਂਸ ਸੀਗਾ ਉਹਨਾਂ ਦਾ ਇਸ ਚੀਜ਼ ਨੂੰ ਲੈ ਕੇ। ਉਹਨਾਂ ਨੇ ਕਾਫੀ ਪ੍ਰਸ਼ੰਸਾ ਕੀਤੀ ਵੀ ਬਹੁਤ ਵਧੀਆ ਕੰਮ ਆ ਅਤੇ ਬਸ ਉਹ ਸਪੋਰਟ ਕਰਦੇ ਨੇ, ਸਭ ਸਪੋਰਟ ਕਰਦੇ ਨੇ।
ਤੁਹਾਡਾ ਟੀਚਾ ਕੀ ਹੈ ਕਿ ਬਣਨ ਦਾ, ਗਾਇਕ ਬਣਨ ਦਾ, ਨੌਕਰੀ ਕਰਨ ਦਾ, ਕੀ ਹੈ ਤੁਹਾਡਾ?
ਸਭ ਤੋਂ ਪਹਿਲਾਂ ਤਾਂ ਮੈਂ ਇੱਕ ਸਰਕਾਰੀ ਨੌਕਰੀ ਲੈਣਾ ਚਾਹਾਂਗੀ ਵੀ ਮੈਂ ਆਪਦਾ ਫਿਊਚਰ ਸਿਕਿਓਰ ਕਰ ਸਕਾਂ, ਕਿਉਂਕਿ ਕਾਫੀ ਟੈਲੈਂਟਡ ਲੋਕ ਨੇ ਇੱਥੇ ਵੀ ਜਿਨ੍ਹਾਂ ਵਿੱਚ ਬਹੁਤ ਟੈਲੈਂਟ ਆ, ਪਰ ਲੋਕ ਅੱਜ ਕੱਲ੍ਹ ਲੱਚਰਪੁਣੇ ਨੂੰ ਅਤੇ ਕੁਛ ਜਿਨ੍ਹਾਂ ਵਿੱਚ ਟੈਲੈਂਟ ਨਹੀਂ ਹੁੰਦਾ ਉਹਨਾਂ ਨੂੰ ਪ੍ਰਮੋਟ ਕਰਦੇ ਨੇ। ਸੋ ਤਾਂ ਕਰਕੇ ਪਹਿਲਾਂ ਮੈਂ ਸਰਕਾਰੀ ਨੌਕਰੀ ਲਵਾਂਗੀ ਅਤੇ ਉਸ ਤੋਂ ਬਾਅਦ ਜੇ ਮੈਂ ਇਸ ਟੈਲੈਂਟ ਨੂੰ ਅੱਗੇ ਲਿਜਾਣਾ ਹੋਇਆ ਤਾਂ ਅੱਗੇ ਲੈ ਕੇ ਜ਼ਰੂਰ ਜਾਊਂਗੀ।
ਹੁਣ ਤੱਕ ਕਿੰਨੀ ਕੁ ਐਜੂਕੇਸ਼ਨ ਪ੍ਰਾਪਤ
ਮੈਂ ਫਿਲਹਾਲ ਮੇਰੀ ਗ੍ਰੈਜੂਏਸ਼ਨ ਕੰਪਲੀਟ ਕੀਤੀ ਹੈ ਮੈਂ ਪਿਛਲੇ ਸਾਲ ਹੀ B S C non medical ਨਾਲ।
ਉਹ ਜਿਹੜੇ ਗਾਇਕੀ ਤੁਸੀਂ ਚੂਜ਼ ਕੀਤੀ ਆ, ਲੱਗਦਾ ਇਹ ਬਹੁਤ ਵੱਡੀ ਪੈਸੇ ਦੀ ਗੇਮ ਆ, ਕਿਉਂਕਿ ਵੱਡੀਆਂ ਵੱਡੀਆਂ ਕੰਪਨੀਆਂ ਨੇ ਜਾਂ ਕੋਈ ਰਿਕਾਰਡ ਕਰਨ ਵਾਸਤੇ ਬਹੁਤ ਪੈਸੇ ਲੱਗਦੇ ਆ। ਤਾਂ ਲੱਗਦਾ ਵੀ ਇਹਦੇ ਵਾਸਤੇ ਪੈਸਾ ਦੀ ਲੋੜ ਆ, ਇਸ ਕਰਕੇ ਤੁਸੀਂ ਜਿਹੜੀ ਕਹਿੰਦੇ ਜੌਬ ਵਿੱਚ।
ਹਾਂਜੀ, ਇਸੇ ਕਰਕੇ, ਕਿਉਂਕਿ ਕਹਿੰਦੇ ਆ ਜਿਹਦੇ ਕੋਲ ਪੈਸਾ ਆ ਬਸ ਉਸ ਦੀ ਧੰਨ ਧੰਨ ਆ।
ਤਾਂ ਕਿਹਨੂੰ ਕਲਾਕਾਰ ਆਪਾਂ ਕਹਿ ਦਈਏ, ਖਾਸ ਕਰ ਜੇ ਫੀਮੇਲ ਦੇ ਮਾਮਲੇ 'ਚ ਕਿਹੜੇ ਤੁਹਾਡੇ ਹੈਗੇ ਜਿਹਨੂੰ ਪਸੰਦ ਕਰਦੇ ਹੋ?
ਜਿਨ੍ਹਾਂ ਨੂੰ ਮੈਂ ਸੁਣਨਾ ਪਸੰਦ ਕਰੂੰਗੀ ਉਹ ਨੇ ਸੁਰਿੰਦਰ ਕੌਰ, ਜੋ ਕਿ ਜਿਨ੍ਹਾਂ ਨੂੰ ਆਪਾਂ ਪੰਜਾਬ ਦੀ ਕੋਇਲ ਵੀ ਕਹਿੰਦੇ ਹਾਂ, ਅਤੇ ਜ਼ਿਆਦਾਤਰ ਮੈਂ ਉਹਨਾਂ ਦੇ ਹੀ Song ਸੁਣਦੀ ਹਾਂ ਅਤੇ ਉਹਨਾਂ ਦੇ ਹੀ Song ਗਾਉਂਦੀ ਹਾਂ।
ਜੇ ਨਵੀਂ ਨਵੀਂ ਜਨਰੇਸ਼ਨ ਦੀ ਗੱਲ ਕਰੀਏ ਉਹਨਾਂ 'ਚ?
ਉਹਨਾਂ 'ਚੋਂ ਨਹੀਂ।
ਜਦੋਂ ਹੁਣ ਤੱਕ ਦੀ ਜਿਹੜੀ ਕਲ- ਆਪਣੇ ਕਲਾਕਾਰੀ ਹੈ, ਉਹ ਜ਼ਿਆਦਾ ਲੱਚਰ ਵਿੱਚ ਸੁਣਦੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਉਹ ਸਭ ਦੀ ਮੈਂਟੈਲ ਮੈਂਟੈਲਿਟੀ ਹੈ, ਪਰ ਆਪਾਂ ਕਿਸੇ ਦੇ ਤਜਰਬੇ ਨੂੰ, ਕਿਸੇ ਦੇ ਜੋ ਕੰਮ ਨੂੰ ਆਪਾਂ ਨਹੀਂ ਬਦਲ ਸਕਦੇ, ਪਰ ਇਹੀ ਕਹੂੰਗੀ ਕਿ ਹਮੇਸ਼ਾ ਆਪਦੇ ਸੱਭਿਆਚਾਰ ਨੂੰ ਲੈ ਕੇ ਅੱਗੇ ਰੱਖਣਾ ਚਾਹੀਦਾ, ਉਹਨੂੰ ਆਪਦੇ ਸੱਭਿਆਚਾਰ ਨੂੰ ਪ੍ਰਮੋਟ ਕਰਨਾ ਚਾਹੀਦਾ, ਉਹਨੂੰ ਭੁੱਲਣਾ ਨਹੀਂ ਚਾਹੀਦਾ ਆਪਣੇ ਵਿਰਸੇ ਨੂੰ।
ਪਹਿਲੀ ਵਾਰ ਅੱਜ ਸਟੇਜ ਤੇ ਪਰਫਾਰਮੈਂਸ ਕੀਤੀ ਆ, ਕਿਸ ਤਰ੍ਹਾਂ ਦਾ ਲੱਗਿਆ ਤੇ ਕਿਹੋ ਜਿਹਾ ਸਹਿਯੋਗ?
ਪਹਿਲਾਂ ਤਾਂ ਮੈਨੂੰ ਬਹੁਤ ਜ਼ਿਆਦਾ ਨਰਵਸ ਸੀ ਕਿ ਮੈਂ ਉਸ ਟਾਈਮ ਗਾਉਣ 'ਤੇ, ਪਰ ਹੌਲੀ ਹੌਲੀ ਕਰਕੇ ਮੇਰਾ ਜਦੋਂ ਨਾਲ ਨਾਲ ਬੈਠੀ ਆਡੀਅੰਸ ਨੇ ਮੇਰਾ ਸਾਥ ਦਿੱਤਾ ਅਤੇ ਮੈਨੂੰ ਮਤਲਬ ਪੂਰਾ ਪ੍ਰਸ਼ੰਸਾ ਕੀਤੀ, ਅਤੇ ਤਾਂ ਕਰਕੇ ਫਿਰ ਬਾਅਦ 'ਚ ਮੈਨੂੰ ਵਧੀਆ ਲੱਗਿਆ। ਪਹਿਲਾਂ ਤਾਂ ਮੈਂ ਬਹੁਤ ਜ਼ਿਆਦਾ ਡਰੀ ਹੋਈ ਸੀਗੀ ਵੀ ਪਹਿਲੀ ਵਾਰ ਆ, ਮੈਂ ਕਿਵੇਂ ਕਰ ਕਿਵੇਂ ਗਾਊਂਗੀ, ਕਿਵੇਂ ਨਹੀਂ, ਪਰ ਬਹੁਤ ਵਧੀਆ ਉਹਨਾਂ ਨੇ ਸਨਮਾਨ ਵੀ ਕੀਤਾ, ਮੈਨੂੰ ਗਾਉਣ ਦਾ ਮੌਕਾ ਦਿੱਤਾ, ਮੇਰੇ ਲਈ ਇੰਨਾ ਹੀ ਬਹੁਤ ਹੈ। ਆਉਣ ਵਾਲੇ ਸਮੇਂ 'ਚ ਮੈਂ ਸੁਧਾਰ ਕਰੂੰਗੀ ਅਤੇ ਇਸ ਤੋਂ ਵੀ ਵਧੀਆ ਗਾਉਣ ਦੀ ਕੋਸ਼ਿਸ਼ ਕਰੂੰਗੀ।
ਜਿਹੜਾ ਅੱਜ ਦਾ ਤੁਸੀਂ ਇੱਥੇ ਪਰਫਾਰਮੈਂਸ ਕੀਤੀ, ਇਸ ਨੂੰ ਲੈ ਕੇ ਕਿਸ ਤਰ੍ਹਾਂ ਕਿੰਨਾ ਕੁ ਆਪਣਾ ਹੌਸਲਾ ਵਧਿਆ?
ਬਹੁਤ ਜ਼ਿਆਦਾ ਹੌਸਲਾ ਵਧਿਆ ਹੈ। ਪਹਿਲਾਂ ਤਾਂ ਮੈਂ ਸੋਚਿਆ ਸੀ ਵੀ ਨਹੀਂ, ਇੱਦਾਂ ਨਹੀਂ ਹੋਣਾ, ਵੀ ਕਿੰਨੀ ਜ਼ਿਆਦਾ ਟੈਲੈਂਟਡ ਸਿੰਗਰ ਫਿਰਦੇ ਨੇ ਇੱਥੇ ਇੰਡਸਟਰੀ 'ਚ, ਪਰ ਹੁਣ ਲੱਗ ਰਿਹਾ ਵੀ ਹਾਂ, ਕੁਛ ਹੋ ਸਕਦਾ ਹੈ।
ਇਸ ਤੇ ਤੇ ਚੜ੍ਹਿਆ ਕਰੋਗੇ ਹੁਣ?
ਸਟੇਜ 'ਤੇ ਚੜ੍ਹਿਆ ਕਰੂੰਗੀ।
ਔਰ ਲੱਗਦਾ ਵੀ ਕਲੱਬ ਨੇ ਵੀ ਜਿਹੜਾ ਕਦੇ ਸਟੇਜ ਤੇ ਚੜ੍ਹਿਆ ਨਹੀਂ, ਉਹਨੂੰ ਮੌਕਾ ਦਿੱਤਾ, ਇਹ ਵੀ ਬਹੁਤ ਵੱਡੀ ਗੱਲ ਹੈ।
ਹਾਂਜੀ, ਬਹੁਤ ਵੱਡੀ ਗੱਲ ਆ ਅਤੇ ਬਹੁਤ ਪ੍ਰਸ਼ੰਸਾ ਯੋਗ ਯੋਗ ਕੰਮ ਕੀਤਾ ਉਹਨਾਂ ਨੇ ਵੀ ਮੈਨੂੰ ਇੱਦਾਂ ਮੌਕਾ ਦਿੱਤਾ, ਅਤੇ ਹੋਰ ਵੀ ਕਾਫੀ ਜਿਹੜੇ ਮਤਲਬ ਟੈਲੈਂਟਡ ਲੋਕ ਹੁੰਦੇ ਨੇ, ਉਹਨਾਂ ਨੂੰ ਮੌਕਾ ਦਿੰਦੇ ਨੇ ਅਤੇ ਬਹੁਤ ਹੀ ਜ਼ਿਆਦਾ ਵਧੀਆ ਕੰਮ ਹੈ।
ਅਕਸਰ ਆਪਾਂ ਦੇਖਿਆ ਕਿ ਜਿਹੜੇ ਵੱਡੇ ਕਲਾਕਾਰ ਆ ਜਾਂ ਜਿਹੜੇ ਨਾਮੀ ਆ, ਹਮੇਸ਼ਾ ਉਹਨਾਂ ਨੂੰ ਬੁਲਾਇਆ ਜਾਂਦਾ ਕਿਉਂਕਿ ਉਹਨਾਂ ਨਾਲ ਭੀੜ ਇਕੱਠੀ ਹੋ ਜਾਂਦੀ ਆ।
ਅਹ ਇਸ ਤਰ੍ਹਾਂ ਦੇ ਜਿਵੇਂ ਤੁਹਾਨੂੰ ਅੱਜ ਮੌਕਾ ਦਿੱਤਾ, ਜਿਹੜੇ ਹੋਰ ਵੀ ਨੇ, ਲੱਗਦਾ ਉਹਨਾਂ ਨੂੰ ਜਿਹੜੇ ਕਲੱਬ ਨੇ, ਸੰਸਥਾਵਾਂ ਨੇ, ਉਹਨਾਂ ਨੂੰ ਮੌਕਾ ਦੇਣਾ ਚਾਹੀਦਾ?
ਹਾਂਜੀ, ਮੈਂ ਚਾਹੂੰਗੀ ਕਿ ਇਹਨਾਂ ਦੀ ਜਿਹੜੀ ਇਹਨਾਂ ਨੇ ਬਣਾਈ ਪਈ ਆ ਸੰਸਥਾ, ਉਹਨਾਂ ਦੇ ਵੱਧ ਤੋਂ ਵੱਧ ਇੱਦਾਂ ਤਰੱਕੀ ਮਾਣੇ ਅਤੇ ਮੈਂ ਚਾਹੂੰਗੀ ਕਿ ਉਹ ਇੱਦਾਂ ਹੋਰ ਵੀ ਮੇਰੇ ਨਾਲ ਦੇ ਹੋਰ ਵੀ ਬੱਚੇ ਜਿਹੜੇ ਗਾਉਂਦੇ ਨੇ ਜਾਂ ਟੈਲੈਂਟਡ ਨੇ, ਉਹਨਾਂ ਨੂੰ ਇੱਦਾਂ ਹੀ ਸਟੇਜ 'ਤੇ ਲਿਆਉਣ ਅਤੇ ਉਹਨਾਂ ਦੀ ਪ੍ਰਸ਼ੰਸਾ ਕਰਨ ਅਤੇ ਉਹਨਾਂ ਨੂੰ ਹਿੰਮਤ ਦੇਣ ਕਿ ਉਹ ਵੀ ਕੁਛ ਕਰ ਸਕਦੇ ਨੇ ਜ਼ਿੰਦਗੀ 'ਚ। ਬਹੁਤ ਵਧੀਆ ਕੰਮ।
ਪਹਿਲੀ ਵਾਰੀ ਸਟੇਜ ਤੇ ਗਾਇਆ ਤੇ ਤੁਹਾਨੂੰ ਪਹਿਲੀ ਵਾਰੀ ਮੈਨੂੰ ਨਾਲ ਸਨਮਾਨਿਤ ਵੀ ਕੀਤਾ ਗਿਆ। ਮੈਨੂੰ ਇਹ ਵੀ ਲੱਗਿਆ ਵੀ ਤੁਸੀਂ ਭਾਵੁਕ ਵੀ ਹੋ ਗਏ ਸੀ, ਸਨਮਾਨਿਤ ਕਰਦੇ ਸੀ।
ਹਾਂਜੀ, ਥੋੜ੍ਹੀ ਜਿਹੀ। ਉਸ ਟਾਈਮ ਮੈਨੂੰ ਲੱਗਿਆ ਵੀ ਇੱਦਾਂ ਪਹਿਲੀ ਵਾਰ ਮੈਂ ਗਾ ਰਹੀ ਹਾਂ ਅਤੇ ਕਾਫੀ ਮੈਨੂੰ ਨਰਵਸ ਸੀ ਵੀ ਸੀ ਅਤੇ ਜਦੋਂ ਮੈਨੂੰ ਸਨਮਾਨਿਤ ਕੀਤਾ ਤਾਂ ਬਹੁਤ ਜ਼ਿਆਦਾ ਚੰਗਾ ਵੀ ਲੱਗਿਆ ਵੀ।
ਅੱਖਾਂ 'ਚ ਪਾਣੀ ਇਸੇ ਕਰਕੇ ਆ ਗਿਆ।
ਖੁਸ਼ੀ ਦਾ ਖੁਸ਼ੀ ਦਾ ਪਾਣੀ ਵੀ ਆ ਗਿਆ ਸੀ ਅੱਖਾਂ 'ਚ।
ਹਾਂਜੀ ਹਾਂਜੀ।